ਮੈਂ ਬਲਦੇਵ ਸਿੰਘ ਜੀ ਚੌਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, block general secretary Rampura block. ਮੈਂ ਇਸ ਮੌੜ ਹਲਕੇ ਦੇ ਮਾਧਿਅਮ ਰਾਹੀਂ ਜਾਣਕਾਰੀ ਦੇਣਾ ਚਾਹੁੰਦਾ, ਜੋ ਹਲਕੇ ਦੇ ਵਿੱਚ ਸਕੂਲ ਬਣਿਆ ਹੋਇਆ ਆਦਰਸ਼ ਸਕੂਲ ਚੌਕੇ, ਇਹਦਾ ਪਿਛਲੇ ਲੰਮੇ ਸਮੇਂ ਤੋਂ ਮੈਨੇਜਮੈਂਟ ਨਾਲ ਬੱਚਿਆਂ ਦੇ ਮਾਪਿਆਂ ਦਾ ਅਤੇ ਅਧਿਆਪਕਾਂ ਦਾ ਸੰਘਰਸ਼ ਜਾਰੀ ਆ, ਕਿਉਂਕਿ ਜਿਹੜੀ ਮੈਨੇਜਮੈਂਟ ਆ ਨਾ ਕਿਤਾਬਾਂ ਕਾਪੀਆਂ ਦੇ ਰਹੀ ਆ ਬੱਚਿਆਂ ਨੂੰ, ਨਾ ਵਰਦੀਆਂ ਅਤੇ ਨਾ ਟੀਚਰਾਂ ਨੂੰ ਬਣਦੀਆਂ ਤਨਖਾਹਾਂ। ਜਿਹੜੇ ਟੀਚਰ ਬੱਚਿਆਂ ਦਾ ਖਿਆਲ ਰੱਖਦੇ ਨੇ, ਬੱਚਿਆਂ ਦੇ ਮਾਪਿਆਂ ਤਾਈਂ ਗੱਲ ਪਹੁੰਚਾਉਂਦੇ ਨੇ ਵੀ ਤੁਹਾਡੇ ਬੱਚਿਆਂ ਦਾ ਇੰਨਾ ਹੱਕ ਵਰਦੀਆਂ ਰਾਹੀਂ, ਕਿਤਾਬਾਂ ਰਾਹੀਂ, ਕਾਪੀਆਂ ਰਾਹੀਂ ਖਾਧਾ ਜਾਂਦਾ, ਉਹਨਾਂ ਟੀਚਰਾਂ ਨੂੰ ਪਿੱਛੇ ਕੱਲ੍ਹ ਉਹਨਾਂ ਨੂੰ ਟਰਮੀਨੇਟ ਕੀਤਾ। ਕੁਛ ਟੀਚਰ ਪਹਿਲਾਂ ਟਰਮੀਨੇਟ ਕੀਤੇ ਹੋਏ ਨੇ। ਉਹ ਕਹਿੰਦੇ ਵੀ ਸਕੂਲ ਦੀ ਗੱਲ ਬਾਹਰੇ ਨਹੀਂ ਜਾਣੀ ਚਾਹੀਦੀ, ਸੱਥਾਂ ਦੇ ਵਿੱਚ ਨਹੀਂ ਜਾਣੀ ਚਾਹੀਦੀ, ਬੱਚਿਆਂ ਦੇ ਮਾਪਿਆਂ ਕੋਲੇ ਨਹੀਂ ਜਾਣੀ ਚਾਹੀਦੀ, ਕਿਉਂਕਿ ਇਹ ਜਿਹੜੇ ਟੀਚਰ ਨੇ ਇਹ ਬਹੁਤ ਵਧੀਆ ਪੜ੍ਹਾ ਰਹੇ ਨੇ, ਉੱਥੇ ਲੰਮੇ ਸਮੇਂ ਤੋਂ ਪੜ੍ਹਾ ਰਹੇ ਨੇ, ਦਸ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਪੜ੍ਹਾਉਂਦਿਆਂ ਤੋਂ, ਚੰਗਾ ਤਜਰਬਾ, ਵਿਦਿਆਰਥੀ ਆ ਕੇ ਵੀ ਸਟੇਜਾਂ 'ਤੇ ਸੰਬੋਧਨ ਕਰਕੇ ਜਾਂਦੇ ਆ। ਅਸੀਂ ਇਸ ਮਾਧਿਅਮ ਰਾਹੀਂ ਜਾਣਕਾਰੀ ਦਿੰਦੇ ਹਾਂ ਸਾਰੇ ਪਿੰਡਾਂ ਨੂੰ, ਜਿਨ੍ਹਾਂ ਦੇ ਬੱਚੇ ਆਦਰਸ਼ ਸਕੂਲ ਚੌਕੇ ਦੇ ਵਿੱਚ ਪੜ੍ਹਦੇ ਨੇ, ਦਸ ਤੋਂ ਲੈ ਕੇ ਤਿੰਨ ਵਜੇ ਤਾਈਂ ਧਰਨਾ ਚੱਲਦਾ ਹੁੰਦਾ ਟੀਚਰਾਂ ਦੀ ਤਨਖਾਹਾਂ ਨੂੰ ਲੈ ਕੇ, ਟੀਚਰ ਜਿਹੜੇ ਕੱਢੇ ਰਹਿ ਗਏ ਨੇ ਉਹਨਾਂ ਨੂੰ ਬਹਾਲ ਕਰਾਉਣ ਲਈ ਅਤੇ ਬੱਚਿਆਂ ਦੀਆਂ ਵਰਦੀਆਂ ਅਤੇ ਕਾਪੀਆਂ ਨੂੰ ਵਰਦੀਆਂ ਅਤੇ ਕਾਪੀਆਂ ਨੂੰ ਲੈਣ ਲਈ ਧਰਨਾ ਲੱਗਿਆ ਹੋਇਆ। ਵੱਧ ਤੋਂ ਵੱਧ ਇਸ ਧਰਨੇ ਦੇ ਵਿੱਚ ਸ਼ਾਮਲ ਹੋਇਆ ਕਰੋ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰਜੋਰ ਇਸ ਇਲਾਕੇ ਦੇ ਸਾਰੇ ਪਿੰਡਾਂ ਨੂੰ ਇਸ ਮਾਧਿਅਮ ਰਾਹੀਂ ਸੱਦਾ ਦਿੰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਡੀ ਡੀ ਐਫ ਟੀਚਰਾਂ ਦੀ ਜਥੇਬੰਦੀ ਆ, ਉਹਨਾਂ ਕੋਲੇ ਇਹ ਅਗਵਾਈ ਕਰ ਰਹੇ ਨੇ। ਨਾਲ ਸਾਡੀਆਂ ਇਲਾਕੇ ਦੀਆਂ ਪੰਚਾਇਤਾਂ ਆ ਰਹੀਆਂ ਨੇ, ਭਰਾਤਰੀ ਜਥੇਬੰਦੀਆਂ ਆ ਰਹੀਆਂ ਨੇ। ਇਸ ਸੰਘਰਸ਼ ਨੂੰ ਆਪਾਂ ਅੱਗੇ ਵਧਾਈਏ, ਬਣਦਾ ਹੱਕ ਟੀਚਰਾਂ ਨੂੰ ਦਵਾਈਏ ਅਤੇ ਬਣਦਾ ਹੱਕ ਮਾਪਿਆਂ ਦੇ ਬੱਚਿਆਂ ਨੂੰ ਦਵਾਈਏ। ਇੰਨੀ ਆਸ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।